ਤੇ ਹਰਮਨ ਹੋਰਾਂ ਨਾਲ ਵੀ ਗੱਲ ਕਰਦੇ ਹਾਂ ਤੇ I H F ਨਾਲ ਗੱਲ, ਇੰਡੀਅਨ ਹਾਕੀ ਫੈਡਰੇਸ਼ਨ ਨਾਲ ਗੱਲ ਕਰਕੇ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਤੇ ਹਰਮਨ ਹੋਰਾਂ ਨਾਲ ਵੀ ਗੱਲ ਕਰਦੇ ਹਾਂ ਤੇ I H F ਨਾਲ ਗੱਲ, ਇੰਡੀਅਨ ਹਾਕੀ ਫੈਡਰੇਸ਼ਨ ਨਾਲ ਗੱਲ ਕਰਕੇ ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਹਾਂ ਕੋਈ ਨਵੰਬਰ ਦਸੰਬਰ, ਜਦੋਂ ਵੀ ਇਹਨਾਂ ਕੋਲ ਵਿਹਲਾ ਟਾਈਮ ਹੋਵੇ, ਹੁਣ ਤਾਂ ਚੈਂਪੀਅਨ ਟਰੋਫੀ ਵਾਸਤੇ ਖੇਡਣ ਜਾਣਾ ਇਹਨਾਂ ਨੇ, ਜਦੋਂ ਵੀ ਵਿਹਲਾ ਟਾਈਮ ਹੋਵੇ, ਕੋਈ ਚਾਰ ਦੇਸ਼ਾਂ ਦਾ, ਮੋਹਾਲੀ ਦੇ ਵਿੱਚ ਬਹੁਤ ਸ਼ਾਨਦਾਰ ਗਰਾਊਂਡ ਹੈ, ਟੂਰਨਾਮੈਂਟ ਕਰਾਈਏ, ਜਿਵੇਂ ਇੰਡੀਆ, ਬੈਲਜੀਅਮ, ਸਪੇਨ ਜਾਂ ਫਿਰ ਇੰਡੀਆ, ਸਪੇਨ, ਆਸਟ੍ਰੇਲੀਆ, ਨਿਊਜ਼ੀਲੈਂਡ, ਇੱਦਾਂ ਚਾਰ ਵਧੀਆ ਟੀਮਾਂ ਹੋਣ ਵਰਲਡ ਦੀਆਂ ਤੇ ਉਹਦੀ ਲੀਗ ਇੱਕ, ਹਰੇਕ ਟੀਮ ਨਾਲ ਦੋ ਦੋ ਮੈਚ ਖੇਡਣੇ ਤੇ ਜਿਹੜੇ ਟੌਪ ਦੀਆਂ ਦੋ ਟੀਮਾਂ ਨੇ ਫਾਈਨਲ ਜਾਣਗੀਆਂ। ਸੋ ਇਹਦੇ ਨਾਲ ਬੱਚਿਆਂ 'ਚ ਬਹੁਤ ਉਤਸ਼ਾਹ ਹੁੰਦਾ ਹੈ। ਹਰ ਲੋਕ ਹਰ ਰੋਜ਼ ਉੱਥੇ ਮੈਚ ਦੇਖਣ ਆਉਣਗੇ ਹਜ਼ਾਰਾਂ ਦੀ ਗਿਣਤੀ 'ਚ ਤੇ ਲਾਈਵ ਟੀ ਵੀ ਤੇ ਚੱਲੂਗਾ, ਇੰਟਰਵਿਊਆਂ ਚੱਲਣਗੀਆਂ, ਤਾਂ ਬਹੁਤ ਵੱਡਾ ਹੁਲਾਰਾ ਇੱਕ ਗੇਮ ਨੂੰ ਮਿਲ ਜਾਂਦਾ। Not only hockey, ਬਾਕੀ ਟੀਮਾਂ ਵੀ, ਜਿਵੇਂ ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਹੈ ਨਾ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਤਾਂ ਕੋਈ ਗੇਮ ਇਹੋ ਜਿਹੀ ਨਹੀਂ ਜਿਹੜੀ ਅਸੀਂ ਛੱਡੀਏ। ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੇਮਾਂ ਦਾ ਇੱਕ ਜ਼ੋਨ ਬਣਾ ਦੇਣਾ ਕਿ ਮਾਲਪੁਰ ਦੇ ਇਲਾਕੇ 'ਚ ਫੁੱਟਬਾਲ ਖੇਡੀ ਜਾਂਦੀ ਹੈ, ਅਸੀਂ ਫੁੱਟਬਾਲ ਨਾਲ ਰਿਲੇਟਡ ਸਾਰਾ ਜਿਹੜਾ ਇਨਫਰਾਸਟ੍ਰਕਚਰ ਮਾਲਪੁਰ ਦੇ ਇਲਾਕੇ 'ਚ ਬਣਾਓ।
ਸੁਨਾਮ ਦੇ ਇਲਾਕੇ 'ਚ ਬਾਕਸਿੰਗ ਹੈ, ਸੰਗਰੂਰ ਸੁਨਾਮ ਬਾਕਸਿੰਗ ਬਹੁਤ ਚੱਲਦੀ, ਉੱਥੇ ਬਾਕਸਿੰਗ ਦੇ ਇਨਫਰਾਸਟ੍ਰਕਚਰ ਬਣਾਓ। ਇਹਨਾਂ ਦਾ ਜਲੰਧਰ ਏਰੀਆ, ਮਿੱਠਾਪੁਰ, ਸੰਸਾਰਪੁਰ, ਕੈਂਟ ਏਰੀਆ, ਇਹ ਸਾਰਾ ਹਾਕੀ ਦਾ ਗੜ੍ਹ ਹੈ ਹਾਕੀ ਦਾ, ਉੱਥੇ ਹਾਕੀ ਨਾਲ ਰਿਲੇਟਡ ਉਹ ਮਿਲਣ, ਹੈ ਨਾ। ਅਤੇ ਐਥਲੈਟਿਕਸ ਦੇ ਵਿੱਚ ਸਾਡੇ ਲੁਧਿਆਣੇ ਦੇ ਵਿੱਚ ਐਥਲੈਟਿਕਸ ਦੇ ਬਹੁਤ ਵੱਡੇ ਗਰਾਊਂਡ ਬਣਾਏ ਜਾ ਸਕਦੇ ਨੇ। ਇਸ ਤਰ੍ਹਾਂ ਪਿੰਡਾਂ ਦੇ ਵਿੱਚ ਜਿਵੇਂ ਇੱਕ ਚੱਕਰ ਪਿੰਡ ਹੈ, ਉਹਨਾਂ ਨੇ ਆਪਣਾ ਇੱਕ ਕਲੱਬ ਬਣਾਇਆ ਹੋਇਆ, ਉੱਥੇ ਬਹੁਤ ਸਾਰੀਆਂ ਟ੍ਰੇਨਿੰਗਾਂ ਚੱਲਦੀਆਂ ਨੇ ਔਰ ਬੱਚੇ ਖੇਡਾਂ ਵਤਨ ਪੰਜਾਬ ਦੀਆਂ ਅਠਾਈ ਤੋਂ ਫਿਰ ਸ਼ੁਰੂ ਹੋ ਜਾਣਗੀਆਂ, ਫਿਰ ਫਿਰ ਉਹਦੇ ਚੋਂ ਬਹੁਤ ਸਾਰੇ ਬੱਚੇ ਨਿਕਲ ਕੇ ਆਉਣਗੇ ਸਕੂਲਾਂ ਤੋਂ, ਤਹਿਸੀਲਾਂ ਚੋਂ, ਜ਼ਿਲ੍ਹਿਆਂ ਚੋਂ, ਉਹ ਅੱਗੇ ਜਾਣਗੇ। ਸੋ ਖੇਡਾਂ ਪ੍ਰਤੀ ਪੰਜਾਬ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲ੍ਹੇ ਰੱਖੂਗੀ ਔਰ ਜਦੋਂ ਮਰਜ਼ੀ ਉਹਨਾਂ ਨੂੰ ਇਹਨਾਂ ਨੂੰ ਨੌਕਰੀਆਂ ਵੀ, ਇਹਨਾਂ ਨੂੰ ਤਰੱਕੀਆਂ ਵੀ। ਨੌਕਰੀਆਂ ਕਈ ਵਾਰੀ ਨੌਕਰੀਆਂ ਮਿਲੀਆਂ ਹੁੰਦੀਆਂ ਨੇ ਤਾਂ ਅਗਲੇ ਮੈਡਲ ਵਾਰੀ ਇਹ ਲੱਗਦਾ ਕਿ ਹੁਣ ਮੈਨੂੰ ਕੀ ਮਿਲ ਜੂਗਾ, ਤਰੱਕੀਆਂ ਵੀ ਦੇਵਾਂਗੇ। ਮੈਨੂੰ ਅੱਜ ਗੱਲ ਕੀਤੀ ਹਰਮਨ ਨੇ ਮੇਰੇ ਨਾਲ। ਸੋ ਜਿੱਥੇ ਡਿਜ਼ਰਵ ਕਰਦੇ ਨੇ, ਨਾਲ ਇਹ ਵੀ ਹੈ ਹਜੇ ਖੇਡੀ ਜਾਓ, ਇਹ ਨਾ ਹੋਵੇ ਤੁਹਾਨੂੰ ਨਾਕਿਆਂ 'ਤੇ ਡਿਊਟੀ ਲੱਗੀ ਹੋਵੇ ਤੁਹਾਡੀ, ਹੈ ਨਾ, ਤੁਸੀਂ ਉੱਥੇ ਨਾਕਿਆਂ 'ਤੇ ਲੋਕਾਂ ਨੂੰ ਹੱਥ ਦਿੰਦੇ ਫਿਰਦੇ ਹੋ। ਜਿੰਨਾ ਚਿਰ ਹਾਕੀ ਖੇਡਣੀ ਹੈ ਪਹਿਲਾਂ ਖੇਡ ਲਓ, ਨੌਕਰੀ ਕਿਤੇ ਨਹੀਂ ਜਾਂਦੀ। ਜਿੰਨੀ ਸਮਝ ਲਓ ਜੇ ਖੇਡੀ ਜਾਂਦੇ ਹੋ, ਤੁਹਾਡੀ ਸੀਨੀਅਰਟੀ ਜਿਹੜੀ ਹੈ ਉਹ ਇੱਧਰੋਂ ਪੁਲਿਸ ਵਾਲੀ ਵਧੀ ਜਾਊਗੀ। ਸਮਝ ਲਓ ਪੰਜਾਬ ਪੁਲਿਸ ਖੇਡਣ ਗਈ ਹੋਈ ਹੈ, ਚਾਰ ਨੇ ਨਾ ਪੰਜਾਬ ਪੁਲਿਸ ਵਾਲੇ, ਚਾਰ ਪਲੇਅਰ ਪੰਜਾਬ ਪੁਲਿਸ ਦੇ ਨੇ ਇਸ ਟੀਮ ਦੇ ਵਿੱਚ। ਉਹ ਮੈਂ ਇੱਕ ਇੱਕ ਪੁਰਾਣਾ ਉਹ 'ਚ ਕੀਤਾ ਸੀ ਵੀ ਹਾਕੀ ਵਾਲੇ ਜਿੱਤਦੇ ਕਿਉਂ ਨਹੀਂ? ਮੈਂ ਕਿਹਾ ਹਾਕੀ ਤਾਂ ਨਹੀਂ ਜਿੱਤਦੇ, ਇਹ ਤਾਂ ਪੰਜਾਬ ਪੁਲਿਸ ਨੂੰ ਅੱਗੇ ਆਉਣਾ ਪਊ। ਕਹਿੰਦਾ ਕਿਵੇਂ? ਮੈਂ ਕਿਹਾ ਹਾਕੀ ਫੈਡਰੇਸ਼ਨ ਨੂੰ ਚਾਹੀਦਾ ਕਿ ਘੱਟੋ ਘੱਟ ਸੱਤ ਅੱਠ ਪੰਜਾਬ ਪੁਲਿਸ ਦੇ ਪਲੇਅਰ ਵਿੱਚ ਪਾਉਣ ਟੀਮ 'ਚ, ਫੇਰ ਕਿਤੇ ਆਊ ਮੈਡਲ। ਉਹ ਕਹਿੰਦਾ ਫੇਰ ਕਿਵੇਂ, ਮਤਲਬ ਵਧੀਆ ਪਲੇਅਰ ਨੇ? ਮੈਂ ਕਿਹਾ ਨਹੀਂ, ਜੇ ਨਹੀਂ ਜਿੱਤਣਗੇ ਤਾਂ ਖੋਹ ਕੇ ਤਾਂ ਲੈ ਆਉਣਗੇ ਨਾ। ਤੋ ਹੁਣ ਚਾਰ ਨੇ, ਬੈਲਜੀਅਮ ਵਾਲੇ ਵੀ ਡਰ ਗਏ ਹੋਣਗੇ ਵੀ ਚਾਰ ਤਾਂ ਪੰਜਾਬ ਪੁਲਿਸ ਵਾਲੇ ਹੀ ਨੇ। ਸੋ ਮੈਂ ਇੱਕ ਤੁਹਾਨੂੰ ਬੜੀ ਫਨੀ ਗੱਲ ਸੁਣਾਉਣਾ, ਮੇਰੇ ਡੈਡੀ ਨੇ ਸੁਣਾਈ ਸੀ ਮੈਨੂੰ। ਪਹਿਲਾਂ ਇੱਕ ਕੋਈ ਸੀਗਾ ਕਿ ਅੱਠ ਅੱਠ, ਜਿਵੇਂ ਹੁਣ ਅੱਠ ਨੇ, ਪੰਜ ਸੱਤ ਪਲੇਅਰਾਂ ਦੇ ਚਿੱਟੇ ਰੰਗ ਦੇ ਰੁਮਾਲ ਬੰਨੇ ਹੁੰਦੇ ਸੀ, ਪੰਜ ਸੱਤ ਪਲੇਅਰਾਂ ਦੇ, ਸੱਤ ਘੱਟ ਘੱਟੋ ਘੱਟ ਹਰ ਵਕਤ ਟੀਮ 'ਚ ਸੱਤ ਅੱਠ ਹੀ ਰਹੇ ਹੈ। ਪੰਜ ਸੱਤ ਪਲੇਅਰਾਂ ਦੇ ਚਿੱਟੇ ਰੁਮਾਲ ਬੰਨੇ ਹੁੰਦੇ ਸੀ, ਬਾਕੀ ਜਿਹੜੇ ਸੀਗੇ ਉਹ ਇੱਦਾਂ ਹੁੰਦੇ ਸੀ ਵਾਲ ਕੱਟੇ ਨਾਲ। ਤਾਂ ਹਾਲੈਂਡ 'ਚ ਕੋਈ ਮੈਚ ਸੀ, ਇੱਕ ਗੋਰੇ ਨੇ ਦੂਜੇ ਗੋਰੇ ਨੂੰ ਪੁੱਛਿਆ ਸਟੇਡੀਅਮ 'ਚ ਬੈਠੇ ਨੂੰ, ਉਹ ਕਹਿੰਦੇ ਇੰਡੀਅਨ ਟੀਮ ਦੀ ਯੂਨੀਫਾਰਮ ਇੱਕ ਹੋਣੀ ਚਾਹੀਦੀ ਹੈ, ਇਹਨਾਂ ਦੀ ਯੂਨੀਫਾਰਮ ਇੱਕ ਨਹੀਂ ਹੈਗੀ। ਉਹ ਕਹਿੰਦਾ ਕਿਵੇਂ? ਕਹਿੰਦੇ ਚਾਰ ਪੰਜ ਦੇ ਤਾਂ ਉੱਪਰ ਆਹ ਕੁਛ ਹੈਗਾ ਵਾਈਟ ਜਾਂ ਕੁਛ ਕੱਪੜਾ, ਚਾਰ ਪੰਜ ਦੇ ਹੈ ਹੀ ਨਹੀਂ, ਯੂਨੀਫਾਰਮ should be one. ਗਾਹਾਂ ਪਤਾ ਉਹਨੂੰ ਵੀ ਨਹੀਂ ਸੀਗਾ ਜਿਹਤੋਂ ਪੁੱਛਿਆ ਸੀ। ਉਹ ਕਹਿੰਦਾ ਨਹੀਂ ਨਹੀਂ, ਯੂਨੀਫਾਰਮ ਇੱਕੋ ਹੀ ਹੈ, ਆਹ ਜਿਹੜਾ ਬੰਨਿਆ ਹੋਇਆ ਨਾ ਇਹਦਾ ਮਤਲਬ ਵੈਰੀ ਡੇਂਜਰਸ ਪਲੇਅਰ।
ਸੋ ਵੀ ਇਹ ਤੋਂ ਬਚ ਕੇ ਰਹੇ, ਉਹਦੇ ਨਿਸ਼ਾਨੀ ਲਾਈ ਹੋਈ ਹੈ ਕਿ ਬਹੁਤ ਖਤਰਨਾਕ ਪਲੇਅਰ ਹੈ। ਸੋ ਇਹ ਸਾਡੇ ਪੰਜਾਬੀਆਂ ਦੇ ਹਿੱਸੇ ਆਇਆ। ਸੋ ਜਿਸ ਵੇਲੇ ਹਰਮਨਪ੍ਰੀਤ ਪੈਨਲਟੀ ਕਾਰਨਰ ਲਾਉਂਦਾ, ਰੀ ਜਦੋਂ ਰੀਪਲੇ ਦਿਖਾਉਂਦੇ ਆ, ਉਦੋਂ ਵੀ ਬਾਲ ਅੱਖਾਂ ਨੂੰ ਦੇਖਣੀ ਔਖੀ ਹੋ ਜਾਂਦੀ, ਇੰਨੀ ਸਪੀਡ ਤੇ ਜਾਂਦੀ ਹੈ। ਸੋ ਬੜੀ ਦੇਰ ਬਾਅਦ ਸਾਨੂੰ ਇੱਕ ਡਰੈਗ ਫਲਿਕਰ ਮਿਲਿਆ। ਸੋ ਮਾਣ ਮਹਿਸੂਸ ਕਰਦੇ ਹਾਂ ਔਰ।